ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਡਿੱਖ, ਤਹਿਸੀਲ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਗੁਲਾਬ ਦੇ ਘਰੋਂ ਇੱਕ ਪਹਿਲੇ ਸੂਏ ਸੱਜਰ ਝੋਟੀ ਦੀ ਆਪਾਂ ਵੀਡੀਓ ਲੈ ਕੇ ਆਏ ਆ। ਤੇ ਜੇ ਆਪਾਂ ਹਵਾਨੇ ਦੀ ਗੱਲ ਕਰੀਏ ਮਿੱਤਰੋ, ਬਹੁਤ ਸੋਹਣੀ ਤਿਆਰੀ ਹੈ ਤੇ ਹਵਾਨਾ ਬਹੁਤ ਸੋਹਣਾ ਬਣਾਇਆ ਵਾ, ਚੰਗਾ ਸੋਹਣਾ ਥਣ ਹੈ। ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਥੋੜ੍ਹੀ ਜਿਹੀ ਮਿੱਤਰੋ ਕੈਮਰੇ ਤੋਂ ਡਰਦੀ ਹੈ ਤੇ ਕੁੰਡੀ ਝੋਟੀ ਆ। ਸਿਹਤ ਪੱਖੋਂ ਵੀ ਮਿੱਤਰੋ ਠੀਕ ਹੈ ਤੇ ਸਰੀਰ ਦੀ ਬਣਤਰ ਵੀ ਮਿੱਤਰੋ ਬਹੁਤ ਚੰਗੀ ਆ। ਥਣ ਲੇਵੇ ਦਾ ਜਿਹੜੀ ਬਣਤਰ ਆ, ਗੈਪ ਸਾਈਜ਼ ਬਹੁਤ ਸੋਹਣਾ ਤੇ ਫਿਕਸ ਹਵਾਨੇ ਦੀ ਆ। ਦੁੱਧ ਮੇਰਾ ਅੰਦਾਜ਼ਾ ਵੀ ਤੇਰਾਂ ਚੌਦਾਂ ਕੱਢਣ ਵਾਲੀ ਆ। ਵੈਸੇ ਤਸੱਲੀ ਵੈਸੇ ਤੁਸੀਂ ਖੁਦ ਕਰਨੀ ਹੈ, ਆਪਦੀ ਤਸੱਲੀ ਦੇ ਨਾਲ ਲੈਣੀ ਹੈ। ਇਹ ਇੱਕ ਮੇਰੀ ਤੱਕ ਹੈ। ਹਾਂਜੀ ਬਾਈ ਜੀ ਗੁਲਾਬ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋ ਠੀਕ ਹੈ?
ਠੀਕ ਠਾਕ ਜੀ।
ਤੇ ਕਾਫੀ ਟਾਈਮ ਬਾਅਦ ਵੀਡੀਓ ਆ ਰਹੀ ਹੈ ਹਨਾ?
ਹਾਂਜੀ।
ਠੀਕ ਹੈ। ਤੇ ਇਹ ਆਪਾਂ ਹੁਣ ਜਿਹੜੀ ਝੋਟੀ ਹੈ ਘਰ ਦੀ ਆ ਕਿ ਲਿਆਂਦੀ ਹੈ?
ਘਰ ਦੀ ਹੈ ਜੀ ਆਪਣੀ।
ਘਰ ਦੀ ਹੈ।
ਹਾਂਜੀ।
ਠੀਕ ਹੈ। ਇਹ ਕਦੋਂ ਕੁ ਸੂਈ ਹੈ ਜੀ ਇਹ?
ਅੱਜ ਪੰਜਵਾਂ ਦਿਨ ਹੈ ਜੀ ਇਹਨੂੰ।
ਪੰਜਵਾਂ ਦਿਨ।
ਹਾਂਜੀ।
ਉਹ ਬੱਚਾ ਕੱਟਾ ਮਗਰ?
ਮਗਰ ਕੱਟਾ ਜੀ।
ਮਗਰ ਕੱਟਾ ਜੀ ਤੇ ਪੰਜਵਾਂ ਦਿਨ ਹੈ। ਕਿੰਨਾ ਕੁ ਜਿਹੜਾ ਬੋਲਾ ਤਿਆਰ ਹੋਊਗਾ?
ਅੱਜ ਹੀ ਪੰਜਵਾਂ ਦਿਨ ਹੈ ਜੀ, ਦਸ ਕਿਲੋ ਬੋਲੀ ਤਿਆਰ ਹੈ ਜੀ ਅੱਜ।
ਸਣੇ ਬੱਚੇ?
ਹਾਂਜੀ।
ਠੀਕ ਹੈ। ਕਿੰਨਾ ਕੱਢ ਸਕਦੀ ਹੈ ਜਿਹੜੇ ਹਿਸਾਬ ਨਾਲ ਤਿਆਰੀ ਹੈ ਇਹਦੀ?
ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਹੱਸ ਕੇ ਕੱਢੂ ਜੀ।
ਹਾਂ, ਜਿਹੜੇ ਹਿਸਾਬ ਨਾਲ ਤਿਆਰੀ ਹੈ ਹਨਾ, ਕਿਉਂਕਿ ਜਿਹੜਾ ਪੰਜਵੇਂ ਦਿਨ।
ਹਾਂਜੀ ਹਾਂਜੀ। ਇਹਦੀ ਭੈਣ ਖੜੀ ਆ ਜੀ, ਸਾਢੇ ਗਿਆਰਾਂ ਕਿਲੋ ਦੁੱਧ ਦਿੱਤਾ ਉਹਨੇ ਪਹਿਲੇ ਸੂਏ।
ਠੀਕ ਹੈ।
ਉਹਨੇ ਐਡਾ ਕੋਈ ਚੱਡਾ ਨਹੀਂ ਸੀ ਤਿਆਰ ਕੀਤਾ।
ਕਿਹੜੀ ਨਾਲ ਵਾਲੀ?
ਇਹਦੀ ਆਹ ਇਹਦੀ ਭੈਣ ਹੈ, ਆਹ ਖੜੀ ਇਹਦੀ ਭੈਣ ਹੈ ਜੀ।
ਠੀਕ ਹੈ। ਇਹ ਇਹਦੀ ਭੈਣ ਹੈ।
ਦੂਜੇ ਸੂਏ ਲਈ ਤਿਆਰ ਹੈ, ਇਹ ਮਹੀਨਾ ਰਹਿ ਗਿਆ ਇਹਦਾ ਸੂਣ ਦਾ।
ਠੀਕ ਹੈ, ਠੀਕ ਹੈ।
ਸਾਢੇ ਗਿਆਰਾਂ ਲੀਟਰ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਜੀ।
ਵੀ ਐਡਾ ਐਡਾ ਹਵਾਨਾ ਹੈ ਨਹੀਂ ਸੀ।
ਨਾ ਜੀ, ਇਹਦਾ ਹਵਾਨਾ ਨਹੀਂ।
ਇਹ ਤਾਂ ਬਹੁਤ ਸੋਹਣੀ ਤਿਆਰੀ ਹੈ ਹਨਾ।
ਹਾਂਜੀ।
ਠੀਕ ਹੈ। ਮੁੱਲ ਫਿਰ ਇਹਦਾ ਕੀ ਕਰਤਾ ਜੀ? ਫੇਰ ਹੀ ਤੋਰ ਕੇ ਦਿਖਾਵਾਂਗੇ।
ਮੁੱਲ ਇੱਕ ਸੱਠ ਹੈ ਜੀ ਇਹਦਾ।
ਇੱਕ ਸੱਠ, ਥੋੜਾ ਘਣਾ ਮਾਣ ਤਾਣ।
ਹਾਂਜੀ। ਮਾਨ ਤਾਨ ਕਰ ਦਿਆਂਗੇ।
ਠੀਕ ਹੈ। ਮੁੱਲ ਮਿੱਤਰੋ ਇੱਕ ਸੱਠ ਹੈ। ਚੰਗੀਆਂ ਝੋਟੀਆਂ ਦੇ ਵਿੱਚੋਂ ਆਉਂਦੀ ਹੈ ਕਿਉਂਕਿ ਤਿਆਰੀ ਫੁੱਲ ਬਟਾ ਫੁੱਲ ਹੈ। ਕੋਈ ਆਪਾਂ ਏਖੜ ਨਹੀਂ ਲਵਾਈ, ਨੈਚੁਰਲ ਲੇਵੇ ਦੇ ਵਿੱਚ ਆਪਾਂ ਵੀਡੀਓ ਬਣਾ ਰਹੇ ਹਾਂ। ਜਿਹੜਾ ਹਵਾਨਾ ਤੁਸੀਂ ਦੇਖ ਸਕਦੇ ਹੋ, ਸੂਹ ਤਾਂ ਹੀ ਦਿਖਾਈ ਦਿੰਦਾ ਤੇ ਮਗਰ ਮੂਹਰੇ ਵੀ ਧੁੰਨੀ ਤਾਂ ਹੀ ਹੈ ਤੇ ਥਣਾਂ ਦੀ ਬਣਤਰ ਵੀ ਚੰਗੀ ਹੈ ਤੇ ਦੂਰੀ ਵੀ ਮਿੱਤਰੋ ਬਹੁਤ ਚੰਗੀ ਹੈ।
ਕੋਈ ਪਹਿਲਾਂ ਆਏ ਨੀ ਗਾ ਜੀ, ਕੋਈ ਵੀ ਔਲ ਕਰਦੀ ਆ, ਕੋਈ ਇਹਦਾ ਕੈਮਰੇ ਤੋਂ ਡਰਦੀ ਆ, ਕੋਈ ਵਾਸਤਾ ਨਹੀਂ ਜੀ, ਭਾਵੇਂ ਬੱਚਾ ਬਹਿ ਜੇ ਜੀ, ਜਮਾਂ ਜਵਾਕ ਨੂੰ ਬਿਠਾ ਦੇ ਨਾ, ਕੋਈ ਮੰਨਦੀ ਨਹੀਂ।
ਠੀਕ ਹੈ। ਵੀ ਐਂ ਜੇ ਮੰਨਦੀ ਨਹੀਂ ਕੁਛ।
ਪਹਿਲੇ ਦਿਨ ਕਰੀ ਆ ਜੀ ਔਲ ਜੀ, ਭੋਰਾ ਵੀ ਨਹੀਂ, ਕੋਈ ਵਾਸਤਾ ਨਹੀਂ, ਭਾਵੇਂ ਮਗਰਲੇ ਪਾਸੇ ਬਹਿ ਕੇ ਚੋਈ ਜਾਵੇ।
ਹਾਂ, ਇਹ ਟੀਕੇ ਬਾਰੇ ਪਤਾ ਕਿਹੜੇ ਟੀਕੇ ਦੀ ਹੈ ਕੁਛ?
ਇਹ ਮੋਹਰਾ ਨਸਲ ਦਾ ਸਾਹਣ ਸੀਗਾ ਜੀ, ਉਹ ਆਪਣੇ ਪਿੰਡ ਨਾਲ ਕੁੱਤੀਵਾਲ ਜੀ, ਉਹ ਤੋਂ ਸਾਹਣ ਤੇ ਕ੍ਰੋਸ ਕਰਾਈ।
ਠੀਕ ਹੈ। ਸਾਧਨ ਤੋਂ ਕ੍ਰੋਸ ਹੋਈ ਵੀ ਹੈ ਆਪ ਹੁਣ
ਹਾਂਜੀ ਹਾਂਜੀ। ਹੁਣ ਵੀ ਉਸੇ ਦੇ ਗਾਹਾਂ ਉਹਦੇ ਮੋਹਰਾ ਨਸਲ ਦੇ ਸਾਹਣ ਆ, ਉਹ ਤੋਂ ਉਹਦੇ ਕੋਲ ਨਵਾਂ ਲਿਆਂਦਾ ਉਹਨੇ।
ਉਹ ਹੋਰ ਲਿਆਂਦਾ।
ਹਾਂ, ਉਹ ਤੋਂ ਉਹਦਾ ਕੱਟਾ ਜੀ।
ਠੀਕ ਹੈ, ਚਲੋ ਤੋਰੋ ਜੀ ਇੱਕ ਵਾਰੀ। ਸੋ ਮਿੱਤਰੋ ਚੰਗੀ ਝੋਟੀ ਆਪਾਂ ਕਹਿ ਸਕਦੇ ਹਾਂ ਕਿਉਂਕਿ ਸਰੀਰ ਪੱਖੋਂ ਵੀ ਚੰਗੀ ਹੈ ਤੇ ਕੱਦ ਕਾਠ ਨੋਰਮਲ ਕਹਿ ਸਕਦੇ ਹਾਂ ਕਿਉਂਕਿ ਵੱਡਾ ਕੱਦ ਤਾਂ ਨਹੀਂ ਕਹਿ ਸਕਦੇ ਤੇ ਕਿਉਂਕਿ ਪਹਿਲਾ ਸੂਆ। ਮੂੰਹੋਂ ਕਿਵੇਂ ਹੋਊਗੀ ਜੀ ਇਹ?
ਚਾਰ ਦੰਦ ਆ ਜੀ।
ਚਾਰ ਦੰਦ। ਮੂੰਹੋਂ ਬਾਈ ਕਹਿੰਦਾ ਵੀ ਚਾਰ ਦੰਦ ਹੈ ਤੇ ਥੋੜ੍ਹੀ ਜਿਹੀ ਵੱਡੀ ਹੋ ਕੇ ਬਣੀ ਆ ਤੇ ਪਹਿਲੇ ਸੂਈ ਮਿੱਤਰੋ ਬਾਰਾਂ ਤੇਰਾਂ ਲੀਟਰ ਖੁੱਲ੍ਹਾ ਕੱਢਣ ਦੀ ਉਮੀਦ ਹੈ।
ਜੇ ਦੋ ਟਾਈਮ ਕੋਈ ਚੋਣਾ ਚਾਹੁੰਦਾ ਹੋਵੇ?
ਭਾਵੇਂ ਤਿੰਨ ਡੰਗ ਚੋਲੇ ਜੀ।
ਠੀਕ ਆ।
ਹਾਂਜੀ।
ਕੋਈ ਭੂਰ ਛਿੱਟਾ ਸਰਲਾ?
ਕੋਈ ਨਹੀਂ ਜੀ, ਭੋਰਾ ਵੀ।
ਓਕੇ।
ਤਸੱਲੀ ਕਰਕੇ ਜਾਵੇ ਜੀ
ਛਿੱਟਾ ਤਾਂ ਐ ਆਉਂਦੇ ਜੀ,
ਹਾਂਜੀ
ਪੂਰਾ।
ਇੰਨੀ ਪੋਲੀ ਆ, ਗੱਲ ਹੀ ਛੱਡ ਦੇ, ਭਾਵੇਂ ਜਵਾਕ ਚ ਆਉਂਦੇ ਦਸ ਸਾਲ ਦਾ।
ਹਾਂਜੀ, ਠੀਕ ਹੈ, ਚੀਜੀ ਵਰਗੀ ਧਾਰਾ, ਠੀਕ ਹੈ।
ਉਹਨੇ ਇਹ ਚੀਚੀ ਵਰਗੀ ਧਾਰ ਆਉਣੀ ਹੈ।
ਸੋ ਕਈ ਦੋਸਤ ਕਹਿੰਦੇ ਆ ਵੀ ਤੁਸੀਂ ਧਾਰਾਂ ਜ਼ਰੂਰ ਮਰਾ ਕੇ ਦਿਖਾਇਆ ਕਰੋ, ਕਿਉਂਕਿ ਧਾਰਾਂ ਦੇ ਵਿੱਚ ਕਈ ਵਾਰ ਬੰਦਾ ਉਵੇਂ ਹੀ ਲੈ ਜਾਂਦਾ, ਆਨਲਾਈਨ ਹੀ ਮੰਗਵਾ ਲੈਂਦਾ ਹੁੰਦਾ। ਹੋ ਸਕਦਾ ਉਹਦੇ 'ਚ ਕੋਈ ਗੰਢ ਹੋਵੇ, ਨਾੜ ਹੋਵੇ, ਆਪਾਂ ਉਹ ਚੀਜ਼ ਆਪਾਂ ਕਰਨੀ ਨਹੀਂ। ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ ਕੇ, ਕਿਉਂਕਿ ਆਪਾਂ ਆਪਦੀ ਤਸੱਲੀ ਲੈ ਕੇ ਮਿੱਤਰੋ ਵੀਡੀਓ ਬਣਾਉਣੇ ਆ। ਇਹ ਨਹੀਂ ਹੋ ਸਕਦਾ ਵੀ ਆਪਣੀ ਵੀਡੀਓ ਦੇ ਵਿੱਚ ਕੋਈ ਕਮੀ ਰਹਿ ਜੇ। ਕੋਸ਼ਿਸ਼ ਹੁੰਦੀ ਆ ਵੀ ਆਪਾਂ ਸਾਫ਼ ਸੁਥਰਾ ਪਸ਼ੂ ਤੁਹਾਨੂੰ ਦਿਖਾਈਏ। ਮੁੱਲ ਬਾਈ ਨੇ ਇੱਕ ਸੱਠ ਕਰਤਾ। ਤੇ ਫੋਨ ਨੰਬਰ ਜੀ?
ਪੰਜਾਸੀ ਦੋ ਸਤਾਸੀ
ਪੰਜਾਸੀ ਦੋ ਸਤਾਸੀ
ਚੌਂਹਠ ਸੱਤ ਚੁਤਾਲੀ।
ਚੌਂਹਠ ਸੱਤ ਚੁਤਾਲੀ।
ਹਾਂਜੀ।
ਤੇ ਘਰ ਆਪਣਾ ਕਿੱਥੇ ਜੀ ਆ ਪਿੰਡ ਦੇ ਇਹ?
ਇਹ ਸੂਚਾਂ ਦੇ ਅੱਡੇ ਦੇ ਨੇੜੇ ਰਹਿ ਗਿਆ ਜੀ, ਬੀਬੀ ਵਾਲੀ ਸੜਕ ਤੇ ਜੀ।
ਬੀਬੀ ਬੀਰੋ ਵਾਲੇ ਸੜਕ ਤੇ, ਸੂਚਾਂ ਵਾਲੇ ਅੱਡੇ ਦੇ ਨੇੜੇ।
ਹਾਂਜੀ ਹਾਂਜੀ, ਚੁਰਸਤਾ ਪੈ ਗਿਆ ਬਾਹਰ ਚ ਆ ਕੇ ਜਮਾਂ ਜੀ।
ਓਕੇ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਆਪਾਂ ਮਿੱਤਰੋ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਤੇ ਬਿਆਸੀ ਇੱਕ ਸੌ ਚੌਵੀ।